ਮੇਰੇ ਨਾਲ ਜੀ ਦੋ ਜਣਿਆਂ ਨੇ ਮੇਰੇ ਕੁੱਟਮਾਰ ਕੀਤੀ, ਮੇਰੇ ਛੁਰੇ ਮਾਰੇ ਮੁੰਡਿਆਂ ਨੇ। ਵੀ ਉਹਨਾਂ ਨੇ ਮੈਨੂੰ ਕਈ ਵਾਰੀ ਹੱਥ ਚੱਕਿਆ ਮੇਰੇ 'ਤੇ, ਮੈਂ ਪਰ ਜ਼ਿਆਦਾ ਗੌਰ ਨਹੀਂ ਕੀਤੀ ਕਿ ਲੜਾਈ ਝਗੜਾ ਮੈਂ ਕਰਦਾ ਨਹੀਂ। ਅੱਜ ਉਹਨਾਂ ਨੇ ਕੁਛ ਜ਼ਿਆਦਾ ਹੀ ਰੋਕ ਕੇ ਕੁੱਟਿਆ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਗੱਲ ਤੋਂ।
Phagwara ਸ਼ਹਿਰ ਦੇ ਬਾਬਾ ਗਧੀਆ ਵਿਖੇ ਰਹਿਣ ਵਾਲੇ ਇੱਕ ਨੌਜਵਾਨ ਦੀ ਕੁਝ ਨੌਜਵਾਨਾਂ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕੁੱਟਮਾਰ ਦੌਰਾਨ ਜ਼ਖਮੀ ਹੋਏ ਨੌਜਵਾਨ ਨੂੰ Phagwara ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਨੌਜਵਾਨ ਦੀ ਪਹਿਚਾਣ ਸ਼ੈਂਕੀ ਵਾਸੀ ਬਾਬਾ ਗਧੀਆ Phagwara ਵਜੋਂ ਹੋਈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਸ਼ੈਂਕੀ ਨੇ ਦੋ ਨੌਜਵਾਨਾਂ ਉੱਪਰ ਗੰਭੀਰ ਆਰੋਪ ਲਗਾਉਂਦਿਆਂ ਕਿਹਾ ਕਿ ਜਦੋਂ ਉਹ ਆਪਣੇ ਘਰ ਤੋਂ ਦੁੱਧ ਲੈਣ ਜਾ ਰਿਹਾ ਸੀ ਤਾਂ ਉਸ ਦੌਰਾਨ ਦੋ ਨੌਜਵਾਨਾਂ ਵੱਲੋਂ ਉਸ ਉੱਪਰ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ। ਉਸਨੇ ਕਿਹਾ ਕਿ ਇਸ ਸਾਰੀ ਘਟਨਾ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਸਾਰੇ ਮਾਮਲੇ ਦੀ ਜਾਂਚ ਕਰਦੇ ਹੋਏ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਅ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸ਼ੈਂਕੀ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਫਗਵਾੜੇ ਦਾ ਜੀ, ਬਾਬੇ ਦੇ।
ਅਤੇ ਅਤੇ ਮਾਮਲਾ ਕੀ, ਸਿਵਲ ਹੋਸਪਿਟਲ 'ਚ ਆਏ ਅੱਜ?
ਮੇਰੇ ਨਾਲ ਜੀ ਦੋ ਜਣਿਆਂ ਨੇ ਮੇਰੇ ਕੁੱਟਮਾਰ ਕੀਤੀ, ਮੇਰੇ ਛੁਰੇ ਮਾਰੇ ਮੁੰਡਿਆਂ ਨੇ।
ਕੌਣ ਵਿਅਕਤੀ ਸੀਗੇ, ਕਿੰਨੇ ਲੋਕ ਸੀਗੇ?
ਦੋ ਜਣੇ ਆ ਜੀ।
ਹਾਂਜੀ।
ਇੱਕ ਆ ਜੀ ਰਾਹੁਲ ਖਾਨ, ਇੱਕ ਹੈਪੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਲਾਹੀ ਗੇਟ ਦੇ ਜੀ।
ਕੋਈ ਪੁਰਾਣੀ ਰੰਜਿਸ਼ ਹੈ ਆਪਣੀ ਲੜਾਈ ਨੂੰ ਲੈ ਕੇ?
ਪਹਿਲਾਂ ਵੀ ਉਹਨਾਂ ਨੇ ਮੈਨੂੰ ਕਈ ਵਾਰੀ ਹੱਥ ਚੱਕਿਆ ਮੇਰੇ 'ਤੇ, ਮੈਂ ਪਰ ਜ਼ਿਆਦਾ ਗੌਰ ਨਹੀਂ ਕੀਤੀ ਕਿ ਲੜਾਈ ਝਗੜਾ ਮੈਂ ਕਰਦਾ ਨਹੀਂ। ਅੱਜ ਉਹਨਾਂ ਨੇ ਕੁਛ ਜ਼ਿਆਦਾ ਹੀ ਰੋਕ ਕੇ ਕੁੱਟਿਆ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਗੱਲ ਤੋਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਦੁੱਧ ਲੈਣ ਜਾਂਦਾ ਪਿਆ ਸੀਗਾ ਜੀ ਘਰੋਂ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ ਕੀਤੀ ਹੈ ਜੀ।
ਅਤੇ ਪੁਲਿਸ ਆਈ ਸੀ?
ਹਾਂਜੀ, ਆਏ ਸੀਗੇ, ਬਿਆਨ ਲੈ ਕੇ ਗਏ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹੋਸਪਿਟਲ 'ਚ ਆਏ?
ਮੈਂ ਅਨਵਰ ਮਸੀਹ, ਸਬ ਇੰਸਪੈਕਟਰ ਥਾਣਾ ਸਿਟੀ Phagwara. ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੈਂਕੀ ਨਾਂ ਦਾ ਮੁੰਡਾ ਆ, ਜਿਹਦੇ ਸੱਟਾਂ ਲੱਗੀਆਂ ਤੇ ਸਿਵਲ ਹਸਪਤਾਲ ਦਾਖਲ ਆ। ਜਿੱਥੇ ਇੱਥੇ ਆਏ ਹਾਂ, ਪੁੱਜੇ ਹਾਂ, ਉਹਨੇ ਬਿਆਨ ਦਿੱਤਾ ਮੇਰੇ ਐਕਸਰੇ ਹੋਣੇ, ਐਕਸਰੇ ਰਿਪੋਰਟ ਆਉਣ ਤੋਂ ਬਾਅਦ ਮੁਕੰਮਲ ਬਿਆਨ ਲਿਖਾ ਕੇ ਕਾਰਵਾਈ ਕਰਾਵਾਂਗਾ।
ਸਰ, ਕਿੱਥੇ ਦੇ ਰਹਿਣ ਵਾਲੇ, ਪਤਾ ਕੁਛ ਚੱਲਿਆ?
ਤੇ ਗਧੀਆ, ਬਾਬਾ ਗਧੀਆ ਮਹੱਲਾ ਜੀ।
ਅਤੇ ਕੁਛ ਪਤਾ ਲੱਗਾ ਕਿੰਨ ਲੋਕਾਂ ਨੇ ਇਹਨਾਂ 'ਤੇ ਹਮਲਾ ਵਗੈਰਾ ਕੀਤਾ ਜਾਂ?
ਉਹ ਜੇ ਹੋਸ਼ 'ਚ ਨਹੀਂ ਪੂਰਾ, ਉਹ ਕਹਿੰਦਾ ਮੈਂ ਬਾਅਦ 'ਚ ਬਿਆਨ ਦਊਂਗਾ।